Punjab School Education Board Union ਦੇ ਪ੍ਰੈਜ਼ੀਡੈਂਟ ਪ੍ਰਵਿੰਦਰ ਸਿੰਘ ਖੰਗੂੜਾ ਨੂੰ ਸਸਪੈਂਡ ਕਰ ਦਿੱਤਾ ਗਿਆ ਬੋਰਡ ਦੀ ਅਥਾਰਟੀਜ਼ ਦੇ ਵੱਲੋਂ, ਤੇ ਉਹਨਾਂ ਵੱਲੋਂ ਇਸ ਵਕਤ ਰਿਪੋਰਟ ਕੀਤਾ ਜਾ ਰਿਹਾ ਹੈ, ਪ੍ਰੈਸ ਦੇ ਵਿੱਚ ਕਾਨਫਰੰਸ ਕਰਕੇ ਦੱਸਿਆ ਜਾ ਰਿਹਾ ਕਿ ਉਹਨਾਂ ਨਾਲ ਇੱਕ ਸਾਜ਼ਿਸ਼ ਹੋਈ ਹੈ। ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ, ਕਿਵੇਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਕਿਹੜੇ-ਕਿਹੜੇ ਉਹ ਹਾਇਰ ਅਥਾਰਟੀਜ਼ ਨੇ ਜਿਨ੍ਹਾਂ ਨੇ ਉਹਨਾਂ ਨੂੰ ਬਿਨਾਂ ਮਤਲਬ ਤੋਂ ਇੱਕ ਗਲਤੀ ਬਣਾ ਕੇ ਸਸਪੈਂਡ ਕੀਤਾ।
ਹਾਂਜੀ, ਜਿਹੜਾ ਕੇਸ ਦੇ ਮੇਰੇ 'ਤੇ ਦੋਸ਼ ਲਾਏ ਨੇ, ਇਹ ਕੋਈ ਵੈਰੀਫਿਕੇਸ਼ਨ ਦਾ ਕੇਸ ਆ। ਇਹ ਕੇਸ ਨਾਲ ਮੇਰਾ 1% ਵੀ ਕੋਈ ਨਾਤਾ ਨਹੀਂ। ਇਹ ਮੋਹਾਲੀ ਜ਼ਿਲ੍ਹੇ ਦਾ ਕੇਸ ਆ ਅਤੇ ਵੈਰੀਫਿਕੇਸ਼ਨ ਜੋ ਹੁੰਦਾ ਪ੍ਰੋਸੈਸ, ਇਹ ਪ੍ਰੋਪਰ ਪ੍ਰੋਸੈਸ ਰਾਹੀਂ ਨਹੀਂ ਹੋਈ। ਇਹ ਕੋਈ ਬੋਰਡ ਦੇ ਸਰਗਨਾ ਬਣਿਆ। ਅਸਲੀ ਜਿਹੜੇ ਦੋਸ਼ੀ ਨੇ, ਉਹ ਜਿਹੜਾ ਸਾਡਾ ਇਨਕੁਆਇਰੀ ਅਫਸਰ ਜਨਕ ਰਾਜ ਮਹਿਰੋਕ ਆ, ਸੰਯੁਕਤ ਸਕੱਤਰ, ਉਹਦੇ ਸਾਹਮਣੇ ਉਹ ਕਬੂਲ ਕਰ ਚੁੱਕੇ ਨੇ ਵੀ ਆਹ ਗੱਲ ਇੱਦਾਂ ਹੋਈ ਆ। ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰੀ ਬੋਰਡ ਮੈਨੇਜਮੈਂਟ ਨੇ। ਮੇਰਾ ਇਹ ਕੇਸ ਨਾਲ 1% ਵੀ ਕੋਈ ਨਾਤਾ ਨਹੀਂ ਅਤੇ ਮੇਰੇ 'ਤੇ ਇਹਨਾਂ ਨੇ ਰੰਜਿਸ਼ ਕਰਕੇ, ਕਿਉਂਕਿ ਮੈਂ ਬਤੌਰ ਪ੍ਰਧਾਨ ਬੋਰਡ 'ਚ ਸੇਵਾ ਨਿਭਾ ਰਿਹਾ, ਬੋਰਡ ਦੇ ਸੈਕਟਰੀ ਜੋ ਅਵਕੇਸ਼ ਗੁਪਤਾ PCS ਆ, ਉਹ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ, ਮੁਲਾਜ਼ਮਾਂ ਨਾਲ ਬਦਤਮੀਜ਼ੀ ਨਾਲ ਬੋਲਦੇ ਨੇ, ਜਲੀਲ ਕਰ ਰਹੇ ਨੇ। ਉਹਨਾਂ ਦੀਆਂ ਇਹ ਗੱਲਾਂ ਮੈਂ ਜੱਗ ਜ਼ਾਹਰ ਕੀਤੀਆਂ ਨੇ, ਕਰਦਾ ਆ ਰਿਹਾ, ਜਿਹਦੇ ਕਰਕੇ ਰੰਜਿਸ਼ ਦੇ ਤਹਿਤ ਮੇਰਾ ਇਹ ਮੁਲਤਵ ਕੀਤਾ ਗਿਆ ਮੈਨੂੰ।
ਮਤਲਬ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਸੀ ਜਿਹੜਾ, ਉਹ ਸਾਰੇ ਹੀ ਗਲਤ ਸੀ।
ਬਿਲਕੁਲ ਜੀ, ਜਿਹੜਾ ਇਨਵੈਸਟੀਗੇਸ਼ਨ ਆਫੀਸਰ ਜਨਕ ਰਾਜ ਮਹਿਰੋਕ, ਉਹ ਖੁਦ ਇੱਕ ਅਫੈਕਟਡ ਆਫੀਸਰ ਆ। ਉਹਦੇ 'ਤੇ 8 ਫੇਜ਼ ਥਾਣੇ ਦੇ ਵਿੱਚ FIR ਦਰਜ ਹੋਈ ਹੋਈ ਆ। ਕਿਸ ਗੱਲ ਦੀ ਕਿ ਉਹਨੇ ਜਿਹੜੀ ਭਰਤੀ ਹੋਈ ਹੈ, ਬੋਰਡ ਆਫ ਡਾਇਰੈਕਟਰ ਦੇ ਇੱਕ ਕੋਰਮ ਹੁੰਦਾ, ਉਹਦੇ 'ਤੇ ਜਾਅਲੀ ਸਾਈਨ ਕਰਕੇ ਕੋਰਮ ਪੂਰਾ ਕਰਕੇ ਇਹਦੀ ਨਿਯੁਕਤੀ ਗਲਤ ਆ। ਉਹਦੇ ਸੰਬੰਧੀ ਉੱਚ ਪੱਧਰੀ ਜਾਂਚ ਹੋਊਗੀ ਅਤੇ FIR already ਦਰਜ ਆ। ਜਿਹੜਾ ਬੰਦਾ ਖੁਦ ਅਫੈਕਟਡ ਆ, ਉਹ ਕਿਸੇ ਦੀ ਜਾਂਚ ਕਰਨ ਦਾ ਹੱਕ ਨਹੀਂ ਰੱਖਦਾ। ਬੋਰਡ ਦੇ ਨਹੀਂ, ਪੰਜਾਬ ਸਰਕਾਰ ਦੇ ਨਿਯਮ ਕਹਿੰਦੇ ਨੇ ਇਹ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਉੱਥੇ ਕੁਝ ਗੈਂਗ ਕੰਮ ਕਰ ਰਹੇ ਨੇ, ਕੁਝ ਅਫਸਰ ਉਹਨਾਂ ਨਾਲ ਮਿਲੇ ਹੋਏ ਨੇ, ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰ ਵੀ ਆਉਂਦੀਆਂ ਨੇ, ਮੀਡੀਆ ਤੱਕ ਵੀ ਪਹੁੰਚਦੀਆਂ ਨੇ, ਪਰ ਵੈਰੀਫਾਈ ਕਰਨ ਵਾਸਤੇ ਸਾਨੂੰ ਕੋਈ ਬੰਦਾ ਨਹੀਂ ਮਿਲਦਾ।
ਮੈਂ ਬਤੌਰ ਪ੍ਰਧਾਨ ਨਹੀਂ, ਮੈਂ ਬਤੌਰ ਇੱਕ ਇਨਸਾਨ, ਸੱਚਾ ਬੋਰਡ ਦਾ ਵਫਾਦਾਰ ਸਿਪਾਹੀ ਹੋਣ ਦੇ ਨਾਤੇ, ਇੱਕ ਰੱਬ ਦਾ ਸੱਚਾ ਬੰਦਾ ਹੋਣ ਦੇ ਨਾਤੇ ਗੱਲਾਂ ਮੈਂ ਜੱਗ ਜ਼ਾਹਰ ਕਰੂੰਗਾ। ਪਿਛਲੇ ਟਾਈਮ ਦੇ ਵਿੱਚ ਸਾਡੇ ਚੇਅਰਮੈਨ ਸੀ ਯੁਗਰਾਜ, ਉਹ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਗੈਂਗ ਫੜਿਆ ਸੀ, ਜਿਹੜੇ ਜਾਅਲੀ ਰਜਿਸਟ੍ਰੇਸ਼ਨ ਨੰਬਰ ਲਾ ਕੇ ਬੱਚਿਆਂ ਨੂੰ 10ਵੀਂ 12ਵੀਂ ਕਰਾਉਂਦੇ ਸੀ। ਉਹ ਕੋਈ ਹਜ਼ਾਰਾਂ ਲੱਖਾਂ ਦਾ ਨਹੀਂ, ਕਰੋੜਾਂ ਦਾ ਘਪਲਾ ਸੀ। ਉਹਦੀਆਂ ਤਾਰਾਂ ਸਾਡੇ ਬੋਰਡ ਦੇ ਉੱਚ ਅਧਿਕਾਰੀ ਨਾਲ ਜੁੜੀਆਂ ਹੋਈਆਂ ਨੇ। ਉਹਦੀ ਜਾਂਚ ਹੋਈ ਆ, ਉਹ ਜਾਂਚ ਦਫ਼ਤਰ 'ਚੋਂ ਕਢਾ ਸਕਦੇ ਹੋ ਕੌਣ ਕੌਣ। ਉਹ ਜਾਂਚ ਦਬਾ ਲਈ ਗਈ ਆ, ਕਿਉਂਕਿ ਉਹਦੇ ਵਿੱਚ ਬਹੁਤ ਵੱਡੇ ਵੱਡੇ ਨਾਂ ਸ਼ਾਮਲ ਸੀ। ਉਹਦੇ ਵਿੱਚ ਲਗਭਗ 35 ਤੋਂ 40 ਹਜ਼ਾਰ ਬੱਚੇ ਪੰਜਾਬ ਦੇ, ਜਿਹਨਾਂ ਦਾ ਰਿਜ਼ਲਟ ਰੋਕਿਆ ਗਿਆ ਸੀ। ਅੱਜ ਵੀ 10,000 ਬੱਚਿਆਂ ਦਾ ਰਿਜ਼ਲਟ ਆਊਟ ਨਹੀਂ ਕਰਿਆ ਬੋਰਡ ਨੇ। ਉਹ ਜੁਗਰਾਜ ਚੇਅਰਮੈਨ ਉਹ ਸਰਗਨਾ ਫੜਿਆ ਸੀ, ਉਹ ਚਲੇ ਗਏ, ਉਹ ਜਾਂਚ ਬੰਦ ਹੋ ਚੁੱਕੀ ਆ। ਉਹਦੀਆਂ ਤਾਰਾਂ ਬੋਰਡ ਦੇ ਉੱਚ ਅਧਿਕਾਰੀ ਨਾਲ ਜੁੜਦੀਆਂ ਨੇ।
ਤੇ ਹੁਣ ਜੇ ਤੁਸੀਂ ਇਹ ਉੱਪਰ ਪਹੁੰਚਾਉਣੀ ਹੋਵੇ ਆਪਣੀ ਅਪੀਲ, ਕੀ ਢੰਗ ਅਖਤਿਆਰ ਕਰੋਗੇ?
ਦੇਖੋ ਜੀ, ਅਪੀਲ ਇਹ ਮੀਡੀਆ ਹੀ ਹੁੰਦਾ ਸਾਡੇ ਦਾ, ਤੁਸੀਂ ਇੱਕ ਸਾਡਾ ਜਰੀਆ ਹੋ ਸਾਡੇ ਸੱਚ ਦੀ ਆਵਾਜ਼ ਲੈ ਕੇ ਅੱਗੇ ਆਉਣ ਦਾ, ਕਿਉਂਕਿ ਸੱਚ ਦੀ ਆਵਾਜ਼ ਹਮੇਸ਼ਾ ਦਬਾਈ ਜਾਂਦੀ ਹੈ। ਜਿਵੇਂ ਚਿੱਠੀ ਪੱਤਰ ਕਰੂੰਗਾ, ਉਹ ਦਬਾ ਲੈਣਗੇ, ਕਿਉਂਕਿ ਇਹਨਾਂ ਦਾ ਸਰਗਨਾ ਗੈਂਗ ਬਹੁਤ ਵੱਡਾ, ਜਿਹੜਾ ਇੱਕ ਸਰਗਨਾ ਬੋਰਡ ਦੇ ਵਿੱਚ ਵੈਰੀਫਿਕੇਸ਼ਨ ਨੂੰ ਆਏ ਸਰਟੀਫਿਕੇਟਾਂ ਨੂੰ ਐਂਟਰੀ ਪਵਾ ਕੇ ਜਾਅਲੀ ਸਰਟੀਫਿਕੇਟ ਨੂੰ ਸਹੀ ਸਾਬਤ ਕਰਕੇ ਭੇਜ ਸਕਦਾ, ਉਹ ਕੁਛ ਵੀ ਕਰ ਸਕਦਾ। ਸੋ ਮੀਡੀਆ ਰਾਹੀਂ ਮੈਂ ਗੱਲ ਕਹਿਣੀ ਚਾਹੁੰਦਾ, ਇਕੱਲਾ ਇਹ ਵੈਰੀਫਿਕੇਸ਼ਨ ਦਾ ਮਸਲਾ ਨਹੀਂ, ਜਾਅਲੀ ਸਰਟੀਫਿਕੇਟਾਂ ਦਾ ਬਹੁਤ ਵੱਡਾ ਸਰਗਨਾ। ਉਹਦੇ ਜਿਹੜੇ ਮੁੱਖ ਦੋਸ਼ੀ ਨੇ, ਉਹਨਾਂ ਦੇ ਜਿਹੜੇ ਮੁਖੀ ਨੇ, ਉਹ ਬੋਰਡ 'ਚ ਹੀ ਨੇ। ਉਹ ਵੀ ਆਪਾਂ ਆਉਣ ਵਾਲੇ ਸਮੇਂ 'ਚ ਵਿਦ ਰਿਕਾਰਡ ਜੱਗ ਜ਼ਾਹਰ ਕਰਾਂਗੇ।
ਨਹੀਂ, ਇਹ ਅਸੀਂ ਬਹੁਤ ਦੇਰ ਤੋਂ ਸੁਣਦੇ ਆ ਰਹੇ ਹਾਂ ਜੀ, ਫੜੇ ਕਿਉਂ ਨਹੀਂ ਜਾਂਦੇ ਇਹ ਬੰਦੇ? ਹੁਣ ਤੱਕ ਕੰਮ ਕਰ ਰਹੇ ਨੇ, ਕਿੰਨੇ ਦਹਾਕੇ ਬੀਤ ਗਏ।
ਫੜੇ ਤਾਂ ਨਹੀਂ ਜਾਂਦੇ ਜੀ, ਪੈਸਾ ਬਹੁਤ ਮੋਟਾ ਕਮਾ ਲੈਂਦੇ ਨੇ। ਜਦੋਂ ਪੁਲਿਸ ਤੱਕ ਕੋਈ ਕੰਪਲੇਂਟ ਜਾਂਦੀ ਹੈ ਤਾਂ ਉੱਥੇ ਥੋੜ੍ਹਾ ਬਹੁਤਾ ਚੜ੍ਹਾਵਾ ਚੜ੍ਹ ਜਾਂਦਾ, ਜਿਹੜੀ ਜਾਂਚ ਉਹ ਦਬਾਈ ਜਾਂਦੀ ਆ, ਉੱਚ ਅਧਿਕਾਰੀ ਇਨਵੋਲਵ ਹੁੰਦੇ ਨੇ। ਅੱਜ ਕੱਲ੍ਹ ਤਾਂ ਜੀ ਪੈਸਾ ਪੀਰ ਆ, ਪੈਸਾ ਦੇ ਕੇ ਕੁਛ ਵੀ ਕਰਾ ਲਓ। ਸੋ ਪੈਸਾ ਸੱਚ ਦੀ ਆਵਾਜ਼ ਨੂੰ ਦਬਾਉਣ ਦਾ। ਪਰ ਮੈਂ ਇਹ ਗੱਲ ਪੂਰੀ ਇੱਕ ਦ੍ਰਿੜਤਾ ਨਾਲ ਕਹਿ ਰਿਹਾ, ਪੂਰੀ ਹਿੱਕ ਠੋਕ ਕੇ ਕਹਿ ਰਿਹਾ, ਜਿਹੜੇ ਸਬੂਤ ਮੇਰੇ ਹੱਥ ਲੱਗਣਗੇ ਮੈਂ ਜੱਗ ਜ਼ਾਹਰ ਕਰੂੰਗਾ, ਭਾਵੇਂ ਮੈਨੂੰ ਕੁਛ ਵੀ ਉਹਦਾ ਨਤੀਜੇ ਭੁਗਤਣੇ ਪੈਣ। ਮੈਂ ਇਹ ਚੀਜ਼ਾਂ ਦਬਣ ਨਹੀਂ ਦਊਂਗਾ। ਜਿਹੜੇ ਬੋਰਡ 'ਤੇ ਦੋਸ਼ ਲੱਗਦੇ ਨੇ ਕਿ ਬੋਰਡ 'ਚ ਗਲਤ ਕੰਮ ਹੁੰਦੇ ਨੇ, ਉਹ ਕੁਛ ਕੁ ਚੰਦ ਕੁ ਲੋਕ ਕਰਦੇ ਨੇ, ਬਦਨਾਮ ਸਾਡਾ ਸਾਰਾ ਸਮੁੱਚਾ ਬੋਰਡ ਪਰਿਵਾਰ ਹੋ ਰਿਹਾ। ਗਲਤ ਕੰਮ ਕਰਦੇ ਨੇ ਚੰਦ ਕੁ ਲੋਕ, ਪਰ ਬਦਨਾਮੀ ਸਾਰੇ ਬੋਰਡ ਨੂੰ ਝੱਲਣੀ ਪੈ ਰਹੀ ਹੈ। ਇਹ ਮੈਂ ਬਰਦਾਸ਼ਤ ਨਹੀਂ ਕਰੂੰਗਾ ਜੀ।
ਅੱਛਾ ਖੰਗੂੜਾ ਸਾਹਿਬ, ਹੁਣ ਤਾਂ ਜਿਹੜਾ ਰਿਜ਼ਲਟ ਹੈਗਾ ਉਹ ਬਾਹਰਲੀਆਂ ਏਜੰਸੀਆਂ ਨੇ ਜਿਹੜੀਆਂ ਉਹ ਪ੍ਰਪੇਅਰ ਕਰਦੀਆਂ ਨੇ, ਅਤੇ ਹੁਣ ਵੀ ਇਹ ਲੋਕ ਕੰਮ ਕਰ ਰਹੇ ਨੇ ਜਾਅਲੀ ਸਰਟੀਫਿਕੇਟ ਦਾ?
ਬਿਲਕੁਲ ਜੀ, ਜਿਹੜੇ ਬਾਹਰਲੀਆਂ ਏਜੰਸੀਆਂ ਅੱਜ ਤੋਂ ਨਹੀਂ ਬਹੁਤ ਟਾਈਮ ਤੋਂ ਰਿਜ਼ਲਟ ਤਿਆਰ ਕਰ ਰਹੀਆਂ ਨੇ, ਉਹਦੇ ਵਿੱਚ ਵੀ ਬਹੁਤ ਤਾਰਾਂ ਜੁੜੀਆਂ ਹੋਈਆਂ ਨੇ, ਉਹਦੇ ਵਿੱਚ ਵੀ ਬਹੁਤ ਕੁਛ ਹੋ ਰਿਹਾ, ਉਹ ਵੀ ਆਪਾਂ ਜੱਗ ਜ਼ਾਹਰ ਕਰਾਂਗੇ ਵਿਦ ਰਿਕਾਰਡ। ਬਾਕੀ ਸਰਟੀਫਿਕੇਟ ਜਿਹੜੇ ਬਣਾਉਣ ਦਾ ਸਰਗਨਾ ਇਹ ਦਫ਼ਤਰ ਦੇ ਵਿੱਚ ਹੀ ਮੌਜੂਦ ਆ, ਉਹਨਾਂ ਨੂੰ ਪਤਾ ਕਿਹੜਾ ਰੋਲ ਨੰਬਰ ਕਿਹੜੀ ਜ਼ਿਲ੍ਹੇ ਨੂੰ ਕਿਹੜੇ ਬੱਚੇ ਨੂੰ ਲੱਗਿਆ, ਉਹੀ ਸੀਰੀਜ਼ ਚੱਕਦੇ ਨੇ, ਉਹੀ ਸਰਟੀਫਿਕੇਟ ਲੜੀ ਨੰਬਰ ਚੱਕਦੇ ਨੇ। ਈਵਨ ਕਿ ਦਫ਼ਤਰ ਦੇ ਵਿੱਚੋਂ ਜਿਹੜੇ ਸਰਟੀਫਿਕੇਟ ਨੇ ਉਹ ਵੀ ਗਾਇਬ ਹੋ ਜਾਂਦੇ ਨੇ। ਆਹ ਕਰੰਟ ਹੁਣੇ ਇੱਕ ਘਟਨਾ ਵਾਪਰੀ ਆ ਕਿ 8ਵੀਂ ਅਤੇ 5ਵੀਂ ਦੇ ਅਤੇ 10ਵੀਂ ਦੇ ਲਗਭਗ 2,60,000 ਸਰਟੀਫਿਕੇਟ, ਜਿਹਦੇ ਸਾਡੇ ਬਕਾਇਦਾ ਲੋਗੋ, ਬਕਾਇਦਾ ਇੱਕ ਸੀਕ੍ਰੇਸੀ ਕੋਡ ਨੇ ਸਾਡੇ, ਉਹ 2,60,000 ਸਰਟੀਫਿਕੇਟ ਗਲਤ ਪ੍ਰਿੰਟ ਕਰਤੇ।
ਅੱਛਾ ਜੀ।
ਉਹਦੇ ਵਿੱਚ ਜਿਹੜੀ ਇਨਵੋਲਵਮੈਂਟ ਆ ਅਮਰਜੀਤ ਸਿੰਘ ਸੀਨੀਅਰ ਸਹਾਇਕ ਮਿਡਲ ਬ੍ਰਾਂਚ ਦਾ, ਮੈਨੇਜਮੈਂਟ ਨੂੰ ਪਤਾ। ਕਹਿਣ ਨੂੰ 2,60,000 ਨੇ, ਉਹ ਉਹਦੇ ਵਿੱਚੋਂ ਰਿਕਾਰਡ 'ਚ ਤਾਂ ਆਉਣਗੇ 260, 10,000 ਸਰਟੀਫਿਕੇਟ ਉਹ ਸਾਈਡ 'ਤੇ ਹੋ ਜਾਣਗੇ ਅਤੇ ਕੱਲ੍ਹ ਨੂੰ ਉਹਨਾਂ ਦੇ ਨਾਮ ਪ੍ਰਿੰਟ ਕਰ ਕਰਕੇ ਉਹ ਵਿਕਣਗੇ ਜੀ ਉਹ।
ਅੱਛਾ, ਤੁਸੀਂ ਇੱਕ ਬਹੁਤ ਟਾਈਮ ਪਹਿਲਾਂ ਨਾ ਇੱਕ ਦੋਸ਼ ਲਾਇਆ ਸੀ ਵੀ 400 ਕਰੋੜ ਰੁਪਈਆ ਬੋਰਡ ਦਾ ਸਰਕਾਰ ਨੇ ਦੇਣਾ ਅਤੇ ਜਿਹਦੇ ਪਿੱਛੇ ਬੋਰਡ ਕੰਗਾਲੀ ਦੀ ਹੱਦ ਤੱਕ ਅੱਜ ਤੱਕ ਪਹੁੰਚ ਗਿਆ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਮਿਲ ਗਏ ਪੈਸੇ ਉਹ?
ਅੱਜ ਵੀ ਬੋਰਡ ਕੰਗਾਲੀ 'ਤੇ ਹੀ ਆ ਜੀ। ਰੋਣਾ ਇਹੀ ਗੱਲ ਦਾ ਕਿ ਜਿਹੜਾ ਬੋਰਡ ਦਾ ਸਕੱਤਰ ਆ ਉਹ ਕੋਈ ਬੋਰਡ ਪੱਖੀ ਮੁਲਾਜ਼ਮ ਪੱਖੀ ਨਹੀਂ, ਸਰਕਾਰ ਤੋਂ ਪੈਸੇ ਲਿਆਉਣ ਦੇ ਵਿੱਚ ਹਮੇਸ਼ਾ ਸਰਕਾਰ ਦਾ ਪੱਖ ਪੂਰੇ ਆ। ਪਿੱਛੇ ਜੇ ਮੈਂ ਸੰਘਰਸ਼ ਉਲੀਕਿਆ ਸੀ, ਮਿਡਲ ਪ੍ਰਾਇਮਰੀ ਦੀ ਫੀਸ ਲੈਣੀ ਸੀ ਅਸੀਂ ਨੇ 30-35 ਕਰੋੜ ਲਗਭਗ, ਉਦੋਂ ਇਹ ਅਵਕੇਸ਼ ਗੁਪਤਾ ਬਤੌਰ DGSE ਉਧਰ ਸੇਵਾ ਨਿਭਾ ਰਹੇ ਸੀ, ਬਤੌਰ ਸਕੱਤਰ ਹੀ ਬੋਰਡ ਦੇ ਵਿੱਚ ਕੰਮ ਕਰ ਰਹੇ ਸੀ। ਉਹ ਪੈਸਾ ਇਹਨਾਂ ਨੇ ਦੇਣਾ ਸੀ ਅਤੇ ਬੋਰਡ 'ਚ ਆਉਣਾ ਸੀ, ਇਹਨਾਂ ਨੇ ਉਹ ਪੈਸਾ ਨਹੀਂ ਦਿੱਤਾ। ਦੂਜੇ ਨੰਬਰ 'ਤੇ ਜਦੋਂ DGSE ਦਾ ਚਾਰਜ ਸੀ ਇਹਨਾਂ ਕੋਲੇ, ਉਦੋਂ ਉਹ ਬਿਲਡਿੰਗ ਦਾ ਕਿਰਾਇਆ ਲੈਣ ਲਈ ਅਸੀਂ ਪੱਤਰ ਵਿਵਹਾਰ ਕੀਤਾ ਅਤੇ ਐਗਰੀਮੈਂਟ ਕਰਨ ਨੂੰ ਵੀ ਕਿਹਾ ਅਵਕੇਸ਼ ਗੁਪਤਾ ਨੂੰ ਬਤੌਰ ਸਕੱਤਰ ਦੇ ਤੌਰ 'ਤੇ ਚਿੱਠੀਆਂ ਗਈਆਂ ਬੋਰਡ ਦੇ ਵਿੱਚੋਂ, ਮੈਂ ਪ੍ਰਧਾਨ ਦੇ ਤੌਰ 'ਤੇ ਪੱਤਰ ਜਾਰੀ ਕਰੇ ਸੀ ਯੂਨੀਅਨ ਲੈਟਰ 'ਤੇ, ਇਹਨਾਂ ਨੇ ਉਹ ਐਗਰੀਮੈਂਟ ਨਹੀਂ ਕਰਿਆ। ਸੋ ਇੱਥੋਂ ਮਨਸ਼ਾ ਜ਼ਾਹਰ ਹੈ ਕਿ ਇਹ ਪੰਜਾਬ ਸਰਕਾਰ ਬੋਰਡ ਨੂੰ ਉੱਪਰ ਨਹੀਂ ਆਉਣ ਦੇਣਾ ਚਾਹ ਰਹੀ। ਬੋਰਡ 'ਚ ਇਹ ਸਕੱਤਰ ਭੇਜਦੀ ਹੈ ਜਿਹੜੇ ਬੋਰਡ ਦੇ ਵਿਰੋਧੀ ਨੇ, ਮੁਲਾਜ਼ਮ ਵਿਰੋਧੀ ਨੇ, ਅਤੇ ਬੋਰਡ ਦਾ ਘਾਣ ਕੀਤਾ ਜਾ ਰਿਹਾ। ਮੈਂ ਤਾਂ ਇਹ ਮਹਿਸੂਸ ਕਰ ਰਿਹਾ ਵੀ ਜਿਹੜੇ ਹਿਸਾਬ ਨਾਲ ਬੋਰਡ 'ਚ ਅੱਜ ਮੁਲਾਜ਼ਮਾਂ ਦੀ ਘਾਟ ਆ, ਕਮੀ ਆ, ਇੰਨਾ ਕੁਛ ਹੋ ਰਿਹਾ, ਅਤੇ ਆਉਣ ਵਾਲੇ ਸਮੇਂ 'ਤੇ ਸਰਕਾਰ ਦੀ ਕੋਈ ਇਹ ਮਨਸ਼ਾ ਨਾ ਹੋਵੇ ਕਿ ਬੋਰਡ ਬੰਦ ਕਰਕੇ ਕਿਸੇ ਪ੍ਰਾਈਵੇਟ ਏਜੰਸੀ ਤੋਂ ਕੰਮ ਕਰਾ ਲਿਆ ਜਾਵੇ। ਸਾਨੂੰ ਇਹ ਸ਼ੰਕਾ ਪੈਦਾ ਹੋਣ ਲੱਗ ਗਈ।
ਮੇਰਾ ਆਖਰੀ ਸਵਾਲ ਹੈ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਾਇਰ ਅਥਾਰਟੀ ਨੂੰ? ਤੁਹਾਨੂੰ ਰੀਇਨਸਟੇਟ ਕੀਤਾ ਜਾਵੇ ਕਿ ਜਾਂ ਸੰਘਰਸ਼ ਦਾ ਹੀ ਰਾਹ ਤੁਹਾਡੇ ਮੂਹਰੇ, ਕਿਉਂਕਿ ਤੁਸੀਂ ਸਸਪੈਂਡ ਹੋ ਚੁੱਕੇ ਹੋ?
ਸਸਪੈਂਸ਼ਨ ਹੋ ਗਈ ਜੀ, ਮੈਨੂੰ ਖੁਸ਼ੀ ਹੈ ਇਹ ਗੱਲ ਦੀ, ਮੈਨੂੰ ਦੁੱਖ ਕੋਈ ਨਹੀਂ। ਇਹ ਸੱਚ ਅੱਜ ਨਹੀਂ ਕੱਲ੍ਹ ਨੂੰ ਸਾਹਮਣੇ ਆ ਜੀ। ਦੇਖੋ, ਮੈਨੇਜਮੈਂਟ ਨੇ, ਮੇਰੇ ਵਿਰੋਧੀਆਂ ਨੇ ਕੱਲ੍ਹ ਖਬਰਾਂ ਵਾਇਰਲ ਕਰਕੇ ਆਪਦਾ ਇੱਕ ਚਾਅ ਪੂਰਾ ਕਰ ਲਿਆ, ਸੱਚ ਅੱਗੇ ਆ ਜਾਊਗਾ। ਮੈਂ ਮੈਨੇਜਮੈਂਟ ਨੂੰ ਅਪੀਲ ਹੀ ਕਰੂੰਗਾ, ਮੈਂ ਬੇਨਤੀ ਨਹੀਂ ਕਰਦਾ, ਅਪੀਲ ਕਰੂੰਗਾ ਵੀ ਸੱਚ ਅੱਗੇ ਲੈ ਕੇ ਆਓ। ਕਿਉਂਕਿ ਬਾਕੀ ਮੇਰੇ ਸਾਥੀ ਚੇਅਰਪਰਸਨ ਨੂੰ ਮਿਲ ਕੇ ਆਏ ਨੇ, ਤੁਸੀਂ ਦੱਸ ਦਿਓ।
ਅਸੀਂ ਮਿਲ ਕੇ ਆਏ ਸੀ, ਚੇਅਰਪਰਸਨ ਨੂੰ ਮਿਲੇ ਸੀ ਕੱਲ੍ਹ, ਅਸੀਂ ਦੱਸਿਆ ਵੀ ਗਲਤ ਹੋਇਆ, ਜੋ ਵੀ ਦੋਸ਼ ਲਾਏ ਨੇ ਗਲਤ ਨੇ, ਵੀ ਕੋਈ ਇੱਦਾਂ ਦਾ 10,000 ਦਾ ਦੋਸ਼ ਆ ਉਹ ਵੀ ਬਿਲਕੁਲ ਵੀ ਤੁਸੀਂ ਬੋਰਡ ਦਾ ਪ੍ਰਧਾਨ ਆ, ਉਹਦਾ ਅਕਸ ਅਤੇ ਉਹਦਾ ਰੁਤਬਾ ਦੇਖਣਾ ਸੀ ਤੁਹਾਨੂੰ ਇੱਦਾਂ ਦੇ ਉਹਨੂੰ ਜਿਹੜਾ ਫੀਲਡ ਦੇ ਵਿੱਚ ਉਹਦੀ ਬਦਨਾਮੀ ਕਰੀ ਹੈ, ਬੋਰਡ ਨੂੰ ਇਹਦਾ ਨਤੀਜਾ ਭੁਗਤਣਾ ਪਊਗਾ।
ਹਾਂਜੀ।
ਵੀ ਤੁਸੀਂ ਇੱਕ ਜਨਕ ਰਾਜ ਮਹਿਰੋਂ ਜੋ ਖੰਗੂੜਾ ਜੀ ਦੇ ਪਹਿਲਾਂ ਦਿਨ ਤੋਂ ਹੀ ਵਿਰੁੱਧ ਚੱਲਦਾ, ਉਹਦੀ ਇਨਕੁਆਇਰੀ ਉਹਦੀ ਪੜਤਾਲ ਦੇ ਬੇਸ 'ਤੇ ਤੁਸੀਂ ਸਸਪੈਂਡ ਕਰਤਾ, ਪ੍ਰਧਾਨ ਦਾ ਜਿਹੜਾ ਰੁਤਬਾ ਨਹੀਂ ਦੇਖਿਆ, ਇਹਨੂੰ ਆਰਡਰ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ। ਪਰ ਮੈਡਮ ਕਹਿੰਦੇ ਸਾਡੇ 'ਤੇ ਸਰਕਾਰ ਦਾ ਬੜਾ ਪ੍ਰੈਸ਼ਰ ਸੀ, ਬੋਰਡ ਦੇ ਵਿੱਚ ਵੈਰੀਫਿਕੇਸ਼ਨ ਗਲਤ, ਕਰਪਸ਼ਨ ਹੋ ਰਹੀ ਹੈ, ਗਲਤ ਵੈਰੀਫਿਕੇਸ਼ਨਾਂ ਹੋ ਰਹੀਆਂ ਨੇ। ਮੈਂ ਕਿਹਾ ਜੀ ਜਿਹੜਾ ਅਸਲ ਸਰਗਨਾ ਉਹਦੇ ਤੱਕ ਪਹੁੰਚਣ ਦੀ ਕਿਰਪਾਲਤਾ ਕਰੋ, ਵੀ ਤੁਸੀਂ ਇਹ ਖੰਗੂੜਾ ਜੀ ਨੂੰ ਫੜਿਆ, ਇਹ ਤੋਂ ਤੁਹਾਨੂੰ 0% ਵੀ ਕੋਈ ਸਕਸੈਸ ਨਹੀਂ ਮਿਲਣੀ। ਜਿਹੜਾ ਅਸਲ ਸਰਗਨਾ ਬੋਰਡ ਦਾ ਉਹਨੂੰ ਕੋਈ ਜਾਂਚ ਦਾ ਹਿੱਸਾ ਬਣਾਓ ਨਾ, ਕਿਸੇ ਬਾਹਰ ਦੀ ਏਜੰਸੀ ਤੋਂ ਜਾਂਚ ਕਰਾਓ। ਕਹਿੰਦੇ ਬਾਹਰ ਦੀ ਏਜੰਸੀ ਤਾਂ ਵੱਡੀਆਂ ਵੱਡੀਆਂ ਫਾਈਲਾਂ ਬਣਾ ਦਿੰਦੀ ਹੈ। ਮੈਂ ਕਿਹਾ ਜੀ ਤੁਸੀਂ ਇਹ ਤੁਹਾਨੂੰ ਕੀ ਲੱਗਦਾ ਵੀ ਸਹੀ ਹੈ? ਕਹਿੰਦੀ ਮੈਂ ਖੰਗੂੜਾ ਜੀ ਦੀ ਇੱਜ਼ਤ ਕਰਦੀ ਹਾਂ, ਬਟ ਮੈਂ ਵੀ ਖੁਸ਼ ਨਹੀਂ ਹੈਗੀ, ਇਹ ਕੰਮ ਤੋਂ ਖੁਸ਼ ਨਹੀਂ ਹੋਈ, ਮੈਂ ਆਰਡਰ ਕੱਢ ਕੇ ਖੁਸ਼ ਨਹੀਂ ਹੋਈ। ਜਾਣੀ ਕੁੱਲ ਮਿਲਾ ਕੇ ਮੈਡਮ ਚੇਅਰਪਰਸਨ ਨੇ ਕਿਹਾ ਵੀ ਮੈਂ ਆਰਡਰ ਵਾਪਸ ਨਹੀਂ ਲੈ ਸਕਦੀ।
ਤੇ ਮੇਰਾ ਆਖਰੀ ਸਵਾਲ ਹੈ, ਅਗਰ ਤੁਹਾਡੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸੰਘਰਸ਼ ਕਿਵੇਂ ਤਿੱਖਾ ਕਰੋਗੇ, ਕੀ ਕਰੋਗੇ ਅੱਗੇ?
ਖੰਗੂੜਾ ਜੀ ਨੇ ਪਹਿਲਾਂ ਬਿਆਨ ਦਿੱਤਾ, ਭਰਾਤਰੀ ਜਥੇਬੰਦੀਆਂ ਨਾਲ ਗੱਲ ਹੋ ਗਈ, ਸਾਡੀ ਖੁਦ ਆਪਦੀ ਜਥੇਬੰਦੀ ਆ, 1000 ਮੁਲਾਜ਼ਮ ਸਾਡੇ ਬੋਰਡ ਦਾ, ਅਸੀਂ ਆਪਣਾ ਜਿਹੜਾ ਸੰਘਰਸ਼ ਆ ਉਹ ਬੋਰਡ ਤੋਂ ਸ਼ੁਰੂ ਕਰਾਂਗੇ, ਜਿੱਥੇ ਤੱਕ ਸਾਨੂੰ ਜਾਣਾ ਪਿਆ ਉੱਥੇ ਤੱਕ ਜਾਵਾਂਗੇ। ਪਰਵਿੰਦਰ ਸਿੰਘ ਖੰਗੂੜਾ ਦੇ ਨਾਲ ਸਾਰੇ ਮੁਲਾਜ਼ਮ ਚਟਾਨ ਵਾਂਗ ਖੜਾਂਗੇ। ਇਹ ਨਹੀਂ ਹੈ ਵੀ ਇਹ ਖੰਗੂੜਾ ਸਸਪੈਂਡ ਹੋ ਗਿਆ ਤਾਂ ਇਹ ਮੁਲਾਜ਼ਮ ਪਿੱਛੇ ਹਟ ਜਾਣਗੇ ਜਾਂ ਦਬ ਜਾਣਗੇ। ਮੇਰੇ ਖਿਆਲ ਦੇ ਵਿੱਚ ਖੰਗੂੜਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤੋਂ ਵੀ ਉੱਭਰ ਕੇ ਵੱਡੇ ਲੀਡਰ ਬਣ ਕੇ ਸਾਹਮਣੇ ਆਉਣਗੇ।
ਜਥੇਬੰਦੀ ਦੀ ਆਵਾਜ਼ ਨੂੰ ਦਬਾਉਣ ਦੇ ਯਤਨ ਨੇ ਇਹਨਾਂ ਦੇ, ਪਰ ਮੇਰਾ ਪਰਿਵਾਰ, ਮੇਰਾ ਬੋਰਡ ਪਰਿਵਾਰ, ਸਮੁੱਚਾ ਇਨਸਾਫ ਪਸੰਦ ਲੋਕ ਪੰਜਾਬ ਦੇ, ਸਮੁੱਚੇ ਦੇਸ਼ ਦੇ, ਸਮੁੱਚੀ ਦੁਨੀਆ ਦੇ ਮੇਰੇ ਨਾਲ ਖੜ੍ਹੇ ਨੇ। ਵੱਡੀ ਗਿਣਤੀ 'ਚ ਮੈਨੂੰ ਫੋਨ ਆ ਰਹੇ ਨੇ, ਉਹਨਾਂ ਦੇ ਇੱਕੋ ਹੀ ਆ ਵੀ ਪ੍ਰਧਾਨ ਤੇਰੇ ਨਾਲ ਧੱਕਾ ਅੱਤਿਆਚਾਰ ਹੋਇਆ ਸੀ, ਤੇਰੇ ਨਾਲ ਖੜ੍ਹੇ ਹਾਂ, ਤਨੋਂ ਮਨੋਂ ਧਨੋਂ ਹਰ ਪੱਖੋਂ ਤੇਰੇ ਨਾਲ ਆ। ਸੋ ਸੱਚ ਦਾ ਸੱਚ ਅੱਗੇ ਆ ਜਾਣਾ ਕੁਛ ਕੁ ਦਿਨਾਂ ਤੱਕ, ਆਪਾਂ ਫੇਰ ਇੱਥੇ ਸਾਰੀ ਗੱਲ ਦਾ ਸਾਂਝੀ ਕਰਾਂਗੇ। ਧੰਨਵਾਦ।